ਸੁਣਾ ਵੀ ਹੈ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜਾ ਬਿਰਾਜੇ ਨੇ। ਸੋ ਆਓ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਵਾਣਾ, ਜਾਏ ਸੁਤੇ ਜੀਵਾਣਾ, ਜਾਏ ਸੁਤੇ ਜੀਵਾਣਾ। ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਵਾਣਾ, ਜਾਏ ਸੁਤੇ ਜੀਵਾਣਾ। ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਵਾਣਾ। ਹਉ ਪੀ ਡੁੰਮਣੀ, ਹਉ ਪੀ ਜੰਮਾ ਡੁੰਮਣੀ, ਰੋਮਾਂ ਚੀਣੀ ਵਾਣਾ।
ਵੰਜਾਂ
ਰੋਮਾਂ ਚੀਣੀ ਵਾਣਾ।
ਕੀ ਨਾ ਸੋਹਣੇ ਗੋਰੀਏ, ਆਪਣ ਕੰਨੀ ਸੋਏ। ਕੀ ਨਾ ਸੋਹਣੇ ਗੋਰੀਏ, ਆਪਣ ਕੰਨੀ ਸੋਏ, ਆਪਣ ਕੰਨੀ ਸੋਏ। ਲੰਘੀ ਆਵੈ ਸਹੁਰੇ, ਨਿਤ ਨਾ ਪਈਏ ਸੋਏ, ਨਿਤ ਨਾ ਪਈਏ ਹੋਏ, ਨਿਤ ਨਾ ਪਈਏ ਹੋਏ। ਨਾਨਕ ਸੋਤੀ ਪਈਏ, ਜਾਣ ਬਿਰਤੀ ਸੰਗਾ। ਨਾਨਕ ਸੋਤੀ ਪਈਏ, ਜਾਣ ਬਿਰਤੀ ਸੰਗਾ, ਜਾਣ ਬਿਰਤੀ ਸੰਗਾ। ਗੁਣ ਗਵਾਏ ਘੰਟੜੇ, ਅਵਗੁਣ ਚੱਲੀ ਬੰਨਾ, ਅਵਗੁਣ ਚੱਲੀ ਬੰਨਾ, ਅਵਗੁਣ ਚੱਲੀ
ਬੰਨਾ।
ਸੱਜਣ ਮੇਰੇ ਰੰਗਲੇ, ਜਾਹਿ ਸੁਤੇ ਜੀ ਰਾਣਾ। ਸੱਜਣ ਮੇਰੇ ਰੰਗਲੇ, ਜਾਹਿ ਸੁਤੇ ਜੀ ਰਾਣਾ, ਜਾਹਿ ਸੁਤੇ ਜੀ
ਰਾਣਾ।
ਸਤਿਗੁਰੂ ਦਾ ਜੋ ਹੁਕਮ ਹੈ, ਜੋ ਵੀ ਪ੍ਰਾਣੀ ਇਸ ਦੁਨੀਆ ਤੇ ਆਇਆ ਹੈ, ਉਹਨੇ ਇੱਕ ਨਾ ਇੱਕ ਦਿਨ ਇਸ ਦੁਨੀਆ ਤੋਂ ਚਲਿਆ ਜਾਣਾ ਹੈ। ਕਦੋਂ ਜਾਣਾ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਸੋ ਬੜੇ ਪ੍ਰੇਮ ਦੇ ਵਿੱਚ ਮਨ ਲਾ ਕੇ ਇਸ ਨਗਰ ਦੇ ਵਿੱਚ ਬਾਬਾ ਸਤਪਾਲ ਸਿੰਘ ਜੀ ਨੇ ਪੂਰੇ 15-16 ਸਾਲ ਡਿਊਟੀ ਕੀਤੀ ਹੈ। ਸੋ ਬੜੇ ਪ੍ਰੇਮ ਸਤਿਕਾਰ ਹੈ ਸਾਰੇ ਨਗਰ ਦਾ, ਜਿਨ੍ਹਾਂ ਨੇ ਬਾਬਾ ਜੀ ਨੂੰ ਇੰਨਾ ਸਤਿਕਾਰ ਦਿੱਤਾ ਹੈ। ਸੋ ਉਹਨਾਂ ਦੀ ਜਿਹੜੀ ਘਾਟ ਹੈ, ਪੂਰੀ ਤਾਂ ਨਹੀਂ ਹੋ ਸਕਦੀ। ਉਹਨਾਂ ਦੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਸਾਰੇ ਨਗਰ ਨੂੰ ਵੀ ਘਾਟਾ ਪਿਆ ਹੈ। ਸੋ ਏਦਾਂ ਦਾ ਸੱਜਣ ਦੁਨੀਆ ਤੇ ਆਉਣੇ ਨਾਮੁਮਕਿਨ, ਬਹੁਤ ਘੱਟ ਗਿਣਤੀ ਹੁੰਦੀ ਹੈ। ਸੋ ਬੜਾ ਪ੍ਰੇਮ, ਬੜਾ ਜ਼ਬਾਨ ਦੇ ਵਿੱਚ ਰਸ, ਸੰਗਤ ਨੂੰ ਬੜੇ ਪ੍ਰੇਮ ਦੇ ਨਾਲ ਅੰਮ੍ਰਿਤ ਵੇਲੇ ਤੋਂ ਹੀ ਗੁਰੂ ਦੇ ਨਾਲ ਜੋੜਨਾ, ਇਹ ਉਹਨਾਂ ਦੇ ਜੋ ਹਿੱਸੇ ਆਇਆ ਹੈ। ਸੋ ਇੱਕ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰਾਂ। ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ।
ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ।
ਤੇਰੇ ਬਿਨਾਂ ਸੁੰਨਾ ਸੁੰਨਾ ਜੱਗ ਸਾਰਾ।
ਖਾਲੀ ਐ। ਤੇਰੇ ਬਿਨਾਂ ਸੁੰਨਾ ਸੁੰਨਾ ਜੱਗ ਸਾਰਾ ਖਾਲੀ ਐ। ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ,
ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ।
ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ,
ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ।
ਕੌਣ ਬਾਝ ਦੱਸੇ ਤੇਰੇ ਬਾਝੋਂ ਪਿਆਰਿਆ, ਹੋਗਾ ਦਲਾਸੇ ਤੇਰੇ ਬਾਝੋਂ ਪਿਆਰਿਆ। ਭੁੱਲਣਾ ਨੀ ਸਮਾਂ ਜਿਹੜਾ ਤੇਰੇ ਨਾਲ ਗੁਜ਼ਾਰਿਆ, ਭੁੱਲਣਾ ਨੀ ਸਮਾਂ
ਜਿਹੜਾ ਤੇਰੇ ਨਾਲ ਗੁਜ਼ਾਰਿਆ।
ਭੁੱਲਣਾ ਨੀ ਸਮਾਂ ਜਿਹੜਾ ਤੇਰੇ ਨਾਲ ਗੁਜ਼ਾਰਿਆ,
ਭੁੱਲਣਾ ਨੀ ਸਮਾਂ ਜਿਹੜਾ ਤੇਰੇ ਨਾਲ ਗੁਜ਼ਾਰਿਆ।
ਤੇਰੇ ਬਿਨਾਂ ਜੱਗ ਸਾਰਾ ਲੱਗੇ ਖਾਲੀ ਖਾਲੀ ਆ, ਤੇਰੇ ਬਿਨਾਂ ਲੱਗੇ ਸਾਰਾ ਜੱਗ ਖਾਲੀ ਖਾਲੀ ਆ। ਕਿੱਥੇ ਜਾ ਕੇ
ਬਹਿ ਗਿਆ
ਬਾਗ ਦਿਆ ਮਾਲੀਆ,
ਕਿੱਥੇ ਜਾ ਕੇ ਬਹਿ ਗਿਆ
ਬਾਗ ਦਿਆ ਮਾਲੀਆ, ਕਿੱਥੇ ਜਾ ਕੇ
ਬਹਿ ਗਿਆ ਬਾਗ ਦਿਆ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ।
ਕਿੱਥੇ ਜਾ ਕੇ ਬਹਿ ਗਿਆ ਬਾਗ ਦਿਆ ਮਾਲੀਆ। ਸੋ ਆਓ, ਇੱਥੇ ਸਮਾਪਤੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਵੀਰ ਨਾਮ ਮੇਰੇ ਵਿਸਰ ਗਿਆ, ਸਹਿਜੇ ਨਗਰ ਤੋਂ ਨੇ, ਜਿਨ੍ਹਾਂ ਨੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ, ਗੁਰਪ੍ਰੀਤ ਸਿੰਘ ਜੀ। ਸੋ ਨਾਲ ਹੀ ਇੱਥੇ ਭਾਈ ਨਗਰ ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ ਆਇਆ ਸਾਰਾ ਨਗਰ, ਇਲਾਕੇ ਵਿੱਚੋਂ ਪੰਚ ਸਰਪੰਚ ਸਾਹਿਬਾਨ, ਰਾਜਨੀਤਿਕ ਸਾਹਿਬਾਨ ਅਤੇ ਗੁਰੂ ਕੇ ਵਜ਼ੀਰ ਕਥਾ ਵਾਚਕ ਰਾਗੀ ਸਿੰਘ, ਪ੍ਰਚਾਰਕ ਸਿੰਘ ਪਹੁੰਚੇ ਨੇ। ਸੋ ਉੱਥੇ ਸਾਡੇ ਕਿਸਾਨ ਯੂਨੀਅਨ ਡਕੌਂਦਾ ਦੇ ਬਲਾਕ ਪ੍ਰਧਾਨ ਜੁਗਰਾਜ ਸਿੰਘ ਜੀ ਹਰਦਾਸਪੁਰਾ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਗੁਰੂ ਕੇ ਵਜ਼ੀਰ ਸਾਹਿਬਾਨ ਬਾਬਾ ਪ੍ਰੀਤਮ ਸਿੰਘ ਜੀ ਮਹਿਲਪੁਰ ਤੋਂ, ਜਿਨ੍ਹਾਂ ਨੇ ਆਪ ਜੀ ਦੇ ਨਗਰ ਪਹਿਲਾਂ ਭਾਈ ਸੇਵਾ ਨਿਭਾਈ ਹੈ, ਬਾਬਾ ਪ੍ਰੀਤਮ ਸਿੰਘ ਜੀ ਮਹਿਲਪੁਰ ਤੋਂ, ਅਤੇ ਗੁਰਦੁਆਰਾ ਪ੍ਰੇਮਸਰ ਸਾਹਿਬ ਬੋਪਾ ਰੰਗਾ ਖੁਰਦ ਦੇ ਹੈਡ ਗ੍ਰੰਥੀ ਤਰਨਜੀਤ ਸਿੰਘ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਓ, ਹੁਣ ਸਮਾਂ ਸੀ ਭਾਈ ਜਗਸੀਰ ਸਿੰਘ ਜੀ ਦਾ, ਉਹ ਅਜੇ ਤੱਕ ਪਹੁੰਚੇ ਨਹੀਂ।